ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਜੱਟ ਆ ਸਵੇਰ ਦਾ ਦਿਖਿਆ ਨਹੀਂ, ਕਿੱਥੇ ਦਾ?
ਹੂੰ। ਪਟਾਕੇ ਲੈਣ ਗਏ ਉੱਥੇ।
ਅੱਛਾ, ਪਟਾਕੇ ਕਰਾਲੀ ਤੇ ਹੈ।
ਹੂੰ।
ਕਾਹਤੇ?
ਪਟਾਕੇ ਵਜਾਉਣੇ ਨਹੀਂ ਫਿਰ ਸਵੇਰ ਨੂੰ।
ਅੱਛਾ, ਕਾਗਜ਼ ਭਰ ਕੇ ਆਉਣੇ ਆ।
ਹੂੰ। ਹਾਂ, ਕਾਗਜ਼ ਭਰਨੇ ਬਾਈ ਨੇ, ਫਿਰ ਪਟਾਕੇ ਵੱਜਣੇ ਆ।
ਅੱਛਾ, ਸਰਪੰਚੀ ਤੇ ਪੱਕਾ ਕਰਤਾ ਡਨ।
ਹੂੰ। ਹਾਂ ਹਾਂ।
ਅੱਛਾ ਅੱਛਾ, ਚਲੋ ਬਾਈ, ਜਿਹਦਾ ਦਿਲ ਕਰਦਾ ਜਿਹੜਾ ਮਰਜ਼ੀ ਭਰੀ ਜਾਓ ਆਪਣੇ, ਹਨਾ?
ਹਾਂ, ਉਹ ਤਾਂ ਭਰੀ ਚਲੋ। ਹੋਰ ਹੋਰ।
ਡੈਮੋਕ੍ਰੇਸੀ ਆ, ਜਿਹੜਾ ਮਰਜ਼ੀ ਆਪਣਾ।
ਹਾਂ, ਬਸ ਉਹ ਤਾਂ ਫਿਰ ਬਾਅਦ ਚ ਜਿਹਦੇ ਲੋੜ ਹੋ ਗਈ ਕਟਾ ਵੀ ਸਕਦਾ ਵੀ ਮੈਂ ਨਹੀਂ ਬਾਹਰ ਖੜਨਾ।
ਹਾਂ
ਅਸੀਂ ਤਾਂ ਇੱਕ ਵਾਰੀ ਬਾਈ ਨੂੰ ਖੜਾ ਦੇਣਾ ਬਸ।
ਚੱਲ, ਅਸੀਂ ਤਾਂ ਕਹਿੰਦੇ ਵੀ ਸਾਰਾ ਪਿੰਡ ਇਹ ਕਾਗਜ਼ ਭਰਿਆ ਵੀ ਜਾਏ, ਠੀਕ ਨੀ?
ਆਹੋ। ਹੋਰ। ਜਣੀ ਯਾਰ ਬਾਈ ਪਿੰਡ ਦਾ ਸੁਧਾਰ ਕਰੋ।
ਹਾਂ, ਪਿੰਡ ਦਾ ਸੁਧਾਰ ਕਰੋ। ਅਸੀਂ ਤਾਂ ਕਹਿੰਦਾ ਚਾਹੇ ਸਾਰਾ ਪਿੰਡ ਹੀ ਭਰ ਦਿਓ ਕਾਗਜ਼।
ਹਾਂ। ਹਾਂ, ਆਹ ਟੋਬਾ ਜ਼ਿਆਦਾ ਹੋਣਾ ਸਾਫ਼ ਹੋਣਾ ਚਾਹੀਦਾ।
ਹਾਂ ਬਾਈ, ਟੋ ਹਾਂ ਆ ਤੁਹਾਨੂੰ ਟੋਭਾ ਦਿਖਾਉਂਦੇ, ਸਾਡੇ ਟੋਭੇ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਯਾਰ।
ਇੱਕ ਪਹੀ ਪਹੀਆਂ ਪਹੀਆਂ ਸਾਰੀਆਂ ਆਹ ਪਹੀਆਂ ਬਾਈ, ਸਾਨੂੰ ਔਖਾ ਹੁੰਦਾ ਬਹੁਤ ਇੱਥੇ ਲੰਘਣੇ ਨੂੰ।
ਟੋਭੇ ਦਾ ਨਾ ਪਾਣੀ ਉਛਲ ਕੇ ਸਾਡੇ ਖੇਤਾਂ 'ਚ ਪੈਂਦਾ ਇੱਧਰ।
ਆਹ ਦੇਖਾ ਪਹੀ ਆ, ਨੂੰ ਵਧੀਆ ਬਣ ਜਵੇ। ਬਹੁਤ ਔਖਾ ਹੈ ਸਾਨੂੰ ਲੰਘਣੇ ਨੂੰ, ਖੇਤਾਂ ਨੂੰ ਜਾਣੇ ਨੂੰ ਨਾ ਬਹੁਤ ਔਖਾ ਹੈ।
ਹਾਂ, ਉਹੀ ਤਾਂ ਹੈ। ਅਸੀਂ ਤਾਂ ਕਹਿੰਦਾ ਚਾਹੇ ਸਾਰਾ ਪਿੰਡ ਕਾਗਜ਼ ਭਰ ਲਵੇ, ਪਰ ਵਿਕਾਸ ਕਰਨੇ ਵਾਲਾ ਜਿਹੜਾ ਮਰਜ਼ੀ ਬਣ ਜਾਵੇ, ਪਰ ਵਿਕਾਸ ਕਰੇ, ਠੀਕ ਨਹੀਂ ਨਿੰਮਿਆ?
ਹਾਂ। ਆ ਵੀ ਜਿਹੜਾ ਮਰਜ਼ੀ ਬਣ ਜਵੇ। ਹਾਂ। ਹੋਰ ਹੋਰ। ਬਾਕੀ ਇੱਕ ਨਾਲੇ ਸਾਫ਼ ਹੋਣੇ ਚਾਹੀਦੇ, ਨਾਲਿਆਂ 'ਚ ਨਾ ਪਾਣੀ ਪਿੱਛੇ ਸਾਰੀ ਖੜ ਜਾਂਦਾ।
ਅੱਛਾ, ਲਿਆਂਦੇ। ਲੈ ਮੇਰੇ ਓਵਰ ਹੋ ਕੇ ਮੇਰੀ ਜੀਰੀ ਮਾ ਪੈਂਦਾ, ਦੇਖ ਲੱਕ ਲੱਕ ਤਾਂ ਪਾਣੀ ਖੜਾ, ਕਿਆ ਕਰੂੰਗਾ?
ਓਵਰ ਗਿਆ ਉਧਰ, ਗਲੀਆਂ ਭਰੀਆਂ ਪਈਆਂ ਪਾਣੀ ਨਾਲ, ਇੱਧਰ ਨੂੰ ਆਉਂਦਾ ਹੀ ਨਹੀਂ ਹੈਗਾ।
ਉਹੀ ਤਾਂ ਗੱਲ ਹੈ ਯਾਰ, ਫਸਲ ਪੱਕੀ ਪਈ ਆ, ਲੱਕ ਲੱਕ ਸਾਲਾ ਪਾਣੀ ਖੜਾ, ਨਾਲੇ ਉਛਲੇ ਪਏ ਆ।
ਹੋਰ ਫਿਰ ਉਹੀ ਚੱਕਰ ਆ ਨਾ। ਹੂੰ।
ਹੋ।
ਉਹੀ ਤਾਂ ਗੱਲ ਆ।
ਅੱਛਾ, ਕਰਾਲੀ ਗਏ ਵੇ ਤੇ ਹੈ।
ਹਾਂ, ਕਰਾਲੀ ਤੇ ਲਿਆਏ ਆ।
ਠੀਕ ਆ ਠੀਕ ਆ, ਚਲੋ ਆਪਣਾ ਆਪਣਾ ਸ਼ੌਂਕ ਹੁੰਦਾ ਬੰਦੇ ਦਾ।
ਹੋਰ ਹੋਰ।
ਹਾਂ ਚੱਲ ਠੀਕ ਆ। ਉਹ ਦੱਲੀ ਇੱਧਰ ਨਿੰਮਾ ਤਾਂ ਪੰਜ ਚ ਤਿਆਰ ਆ ਤੂੰ ਹੁਣ।
ਮੈਂ ਖਾਣਾ ਨਹੀਂ ਹੈਗਾ।
ਕਾਹਦੇ?
ਨਹੀਂ ਲੈ, ਉੱਤੇ ਆਪਣੇ ਏਰੀਏ 'ਚ ਤੂੰ ਖੜ ਪੰਚੀ 'ਚ, ਪੰਚੀ ਦਾ ਖੜ ਜਾ, ਸਰਪੰਚ ਨਹੀਂ ਖੜਨਾ ਜੇ।
ਦੇਖ ਲੈ। ਕਾਹਦੇ ਭੱਜਦਾ ਕਾਹਦੇ ਤੂੰ? ਬਹਿ ਜਾ ਯਾਰ, ਚਾਹ ਪਿਲਾਉਂਦੇ ਤੈਨੂੰ।
ਉਹ ਆ ਜਾ,
ਕੀ ਦਿਲ ਘਟਦਾ?
ਮੁੰਡਾ ਦਿਖਾ ਦੇ।
ਉਹ ਦੱਲੀ ਦਿਲ ਘਟਦਾ ਪੰਚੀ ਦੇ ਨਾਂ ਨੂੰ? ਤੇਰਾ ਸਾਥੀ ਖੜਨ ਲੱਗਿਆ, ਤੂੰ ਭੱਜੀ ਜਾਂਦਾ।
ਉਹ ਖਾਣਾ ਖਾਣਾ ਗਿਆ।
ਨਿੰਮਾ ਕੱਲ੍ਹ ਨੂੰ ਜਾਣਾ ਕਾਗਜ਼ ਭਰਨਾ ਨਾ, ਚੱਲੂਗੇ ਆਪਾਂ।
ਮੈਂ ਨਹੀਂ ਜਾਣਾ ਹੈਗਾ। ਮੈਂ ਨਹੀਂ ਜਾਂਦਾ ਹੈਗਾ।
ਕਾਹਤੇ? ਬਸ ਮੈਨੂੰ ਪਤਾ ਵੀ ਦੱਲੀ ਕਹਿੰਦਾ ਸੰਮਤੀ ਨਾ ਹੋਵੇ ਵੀ ਠੰਡੇ ਨਹੀਂ ਮਿਲਣੇ ਮੈਨੂੰ ਪੀਣ ਨੂੰ।
ਮੈਂ ਨਹੀਂ ਖਾਣਾ ਹੈਗਾ, ਕਿਹਨੇ ਹੈਗਾ।
ਨਾ ਨਾ ਦੱਲੀ ਦੱਲੀ ਸਹਿਮਤੀ ਵਾਲਾ ਨਹੀਂ, ਇਹ ਕਹਿੰਦਾ ਵੀ ਕੰਮ ਚੱਲੇ ਵੀ ਠੰਡੇ ਪੀਣੇ ਆ ਮੈਂ।
ਮੈਂ ਉਹ ਵੀ ਨੀ ਪੀਣਾ ਬੰਦ ਕਰਿਆ ਵਾ।
ਕਾਹਦੇ?
ਏਦਾਂ ਨਹੀਂ ਹੈਗਾ।
ਹਾਂ ਅੱਛਾ, ਕਾਹਦੇ ਨਹੀਂ ਪੀਣਾ, ਕਿਆ ਕਾਰਨ? ਦੱਲੀ ਬਾਈ ਮੇਰਾ ਗੰਨਾ ਕਢਾ ਦੀ ਮਿਲਮਾ, ਮਿਲਮਾ ਕਢਾ ਦੀ ਮੇਰਾ ਵੀ।
ਹੈਂ? ਬਣੇ ਹੱਥ।
ਮੈਂ ਮੈਂ ਤਾਂ ਬੁਕਿੰਗ ਕਰ ਦੇਣੀ ਬਾਈ, ਦਿੱਲੀ ਬੁਕਿੰਗ ਕਰ ਲਾ ਹੁਣ।
ਮੈਂ ਤਾਂ ਮਹਿੰਗਾ ਪੈ ਗਿਆ। ਮੈਂ ਮੈਂ ਵੀ ਮੈਂ ਕਿਹਾ ਮੈਂ ਨੀ ਜਾਂਦਾ ਹੈਗਾ।
ਕਾਹਦੇ?
ਘੱਟੇ ਜਾਂਦਾ।
ਸਰਪੇਰ ਤੈਨੂੰ ਜਾਣਦਾ, ਮਿਲ ਵਾਲੇ ਤੈਨੂੰ ਜਾਣਦੇ ਆ।
ਨਹੀਂ ਨਹੀਂ, ਹੁਣ ਘੱਟੇ ਜਾਂਦਾ।
ਹੈਂ?
ਘੱਟੇ ਜਾਂਦਾ।
ਅੱਛਾ,
ਤੇ ਕੱਚੇ ਗਏ, ਗੱਡੀ ਟਰਾਲੀ ਦੇਖਿਆ ਤੂੰ ਹੀ ਜਾਨਾ
ਮੈਂ ਕਿੱਥੇ ਲੈ ਕੇ ਜਾਂਦਾ, ਦੇਖਿਆ
ਹੈਂ
ਤੇ ਉਹੀ ਨਾ ਹੋਰ ਕਿਆ
ਜਾਂਦਾ।
ਬੌਂਡ ਤਾਂ ਸਾਰਾ ਨਹੀਂ
ਕਾਊਂਟਰ ਉਹ ਤੇਰਾ ਤਾਂ ਉਹ ਕਾਊਂਟਰ ਦਾ ਨੰਬਰ ਤੇ ਤੇਰਾ ਲਿਖਿਆ ਹੋਇਆ ਉੱਥੇ
ਨਹੀਂ, ਮੈਂ ਜਾਂਦਾ ਦੇਖਿਆ ਮੈਂ।
ਦੱਲੀ,
ਕਾਊਂਟਰ 'ਚ।
ਨਹੀਂ, ਮੈਂ ਜਾਂਦਾ ਦੇਖਿਆ ਜਾਂਦਾ।
ਹੋਰ ਜਾਂਦਾ ਦੇਖਿਆ।
ਮੈਂ ਤਾਂ ਚੈੱਕ ਕਰਦੇ ਕਿ ਕਿੰਨੇ ਦੇ ਵਾ।
ਬੌਂਡ ਤਾਂ ਸਾਰਾ ਤੇਰੇ ਨਾਂ ਆ, ਬੌਂਡ ਤਾਂ ਸਾਰਾ ਤੇਰੇ ਨਾਂ ਆ। ਹੈਂ ਉਹ ਦੱਲੀ
ਕਿੰਨਾ ਬਾਉਂਡ ਹੈ ਉਹਦੇ?
ਇਹ ਪਾਰਟੀ ਇਹ ਪਾਰਟੀ ਹੈ।
ਹਾਂ, ਮੈਂ ਤਹੀਂ ਬਸ ਕਰਨੇ ਭਾਈ, ਇਹ ਮੈਨੂੰ ਨਹੀਂ ਪਤਾ ਹੁਣ।
ਮੈਂ ਹੋ ਸਕਾ ਮੇਰਾ ਮੇਰੇ ਭੈਣ ਦਾ ਸੱਤ ਪਾਰਟੀਆਂ ਹੋਰ ਕਿਆ ਕਰੂਗਾ?
ਹੈਂ? ਬੱਲੇ ਬੱਲੇ ਬੱਲੇ, ਇੱਕ ਬਾਲਟੀ ਹੋਰ ਮੰਗਾਉਣੀ ਪੈਣੀ ਆ।
ਮੇਰੇ ਕੰਮ ਬੁਰਾ ਮੁੰਡਾ ਹੋਣਾ।
ਹੈਂ?
ਮੇਰੇ ਭੈਣ ਕਾ ਚੱਲਣਾ।
ਅੱਛਾ, ਆ ਜਾ, ਬਹਿ ਜਾ ਉੱਥੇ ਨੂੰ, ਚਾਹ ਪਿਲਾਉਂਦੇ ਤੈਨੂੰ, ਚਾਹ ਪਿਲਾਈਏ।
ਬਾਕੀ ਬਸ ਖੜੇ ਹੀ ਆ। ਚਾਹ ਨੀ ਪੀਣੀ ਹੈਗੀ।
ਠੰਡਾ
ਹੈਂ?
ਪਤਾ ਪੰਦਰਾਂ ਦਿਨ ਹੋ ਗਏ ਥੱਲੇ ਥੱਲੇ ਲਿਆਉਂਗੇ ਪੰਦਰਾਂ ਦਿਨ ਲੱਗੇ।
ਕਿੱਥੇ ਪਤਾ ਨਹੀਂ ਉਸ ਮੈਂ ਨਾ ਮਨਾ ਤੈਨੂੰ ਮਿਲਣਾ ਹੈਗਾ।
ਇਹ ਤਾਂ ਰੋਜ਼ ਪੀਂਦਾ, ਠੰਡੇ ਬਗੈਰ ਕਿੱਥੇ ਰਹਿ ਸਕਦਾ ਇਹ?
ਨਹੀਂ।
ਹੂੰ,
ਥੱਲੇ ਕੇ ਗਰਮ ਨਹੀਂ ਪੀਂਦਾ।
ਢਿੱਲਾ ਪੈ ਗਿਆ ਸਰੀਰ। ਹੈਂ? ਅੱਛਾ।
ਉਹ ਗਰਮ ਗਰਮ ਨਹੀਂ ਪੀਂਦਾ।
ਹੈਂ?
ਗਰਮ ਨਹੀਂ ਪੀਂਦਾ।
ਹੈਂ?
ਮਾਂ ਗਰਮ ਨਹੀਂ ਪੀਂਦਾ ਹੈ।
ਗਰਮ ਕਿੱਥੇ ਪੀਂਦਾ ਇਹ?
ਠੰਡੇ ਪੀਂਦਾ ਹੈ।
ਇਹ ਤਾਂ ਗਿਆਨੀ ਬੰਦਾ ਇਹ।
ਜਦ ਵੀ ਤੇ ਕਿਰਪਾਨ ਤਾਂ ਹੈ ਨਹੀਂ ਉਹਦੇ, ਕਿਰਪਾਨ ਤਾਂ ਪਾਈ ਹੋਈ ਨਹੀਂ।
ਹੈਂ? ਪਾਈ ਪੀਆ ਨੇ।
ਮੈਂ ਖਾਦਾ ਮੈਂ ਖਾ ਦੇਣਾ ਕਪਾਂ
ਜੱਟ ਆ ਜਾ,
ਮੈਂ ਖਾਦਾ ਹੈਗਾ।
ਤੇਰਾ ਆੜੀ ਆਇਆ ਪਿਆ।
ਅੱਛਾ ਹੀ ਬਹੁਤ, ਕਿਆ ਕਰੀਏ।
ਨਿੰਮਾ ਦਾ ਪਟਾਕੇ ਵੀ ਲਿਆਇਆ, ਪਟਾਕੇ ਵੀ ਲਿਆਇਆ।
ਆ ਦੇਖ, ਜੱਟ ਤਾਂ ਪਟਾਕੇ ਵੀ ਲਿਆਇਆ ਆ ਕਰਾਲੀ ਤੇ।
ਪਟਾਕੇ ਦਿੱਤੇ ਹੁਣ, ਗੱਡੀ ਭਰਤੀ ਸਾਡੀ ਰੱਖ ਕੇ।
ਹਾਂ, ਪਟਾਕੇ ਤਾਂ ਦੇਣੇ ਆ ਪੰਚ ਸਾਹਿਬ ਨੂੰ, ਪੰਚ ਸਾਹਿਬ ਦੀ ਚੱਲਦੀ ਆ ਹੁਣ।
ਹੈਂ? ਹੋਰ ਹੋਰ
ਹੈਂ?
ਸਰਪੰਚ ਦੀ ਲੋੜ।
ਫਿਰ ਕੁੜੀਆਂ ਵਾਸਤੇ ਲਿਆਇਆ ਦੋ ਦੋ ਪਿਸਤੌਲ।
ਅੱਛਾ,
ਹੂੰ।
ਡੈਰੀ ਖੁੱਲਦੀ ਆ ਛੇ ਵਜੇ।
ਉਹ ਦੂਏ ਲਿਆਉਣੇ ਦੀ ਲੜੀ ਲਿਆਉਣੀ ਦੀ,
ਬੜ ਬੜੇ ਬੜ ਬੜੇ ਆ, ਖਾਸ ਖਾਸ ਬੜੇ।
ਲੜੀ ਲਿਆਉਣੀ ਦੀ ਜਿਹੜੀ ਪੰਦਰਾਂ ਬੰਬ ਵਾਲੇ ਆ।
ਲੜੀਆਂ ਤਾਂ ਦੂਈਆਂ ਜਿਹੜੀ ਉੱਪਰ ਨੂੰ ਚੱਲਦੀਆਂ ਇਹ ਜੇ ਦੂਏ ਇੰਨੇ ਨੇ ਲੰਬੇ।
ਮੈਂ ਪੰਦਰਾਂ ਤਰੀਕ ਨੂੰ ਕਰ ਦੂੰਗਾ ਮਤਲਬ ਚਾਨਣੇ ਚਾਨਣ।
ਵਾਸਤੇ ਉਹਦੇ ਵਾਸਤੇ
ਲਾਹੌਰ ਪੰਦਰਾਂ ਦੇ ਪਹਿਲਾਂ ਪਹਿਲਾਂ ਹੀ ਕੱਲ ਨੂੰ ਚਲਾਉਣੇ ਆਪਾਂ, ਕੱਲ ਥਾਈ
ਹੈਂ?
ਕੱਲ
ਅੱਛਾ
ਮੋਟਰ 'ਤੇ ਚਲਾਉਣੇ,
ਕੱਲ ਨੂੰ ਕਾਗਜ਼ ਭਰ ਕੇ ਚਲਾਉਣੇ ਆ।
ਕਾਗਜ਼ ਭਰ ਕੇ ਚਲਾ ਦੇਣੇ।
ਮੋਟਰ ਪਰ ਮੋਟਰ 'ਤੇ ਚਲਾਉਣੇ ਆ।
ਅੱਛਾ, ਠੀਕ ਹੈ ਠੀਕ ਹੈ
ਪ੍ਰਮੋਟ ਕਰੀ ਬੰਦੇ ਦੀ, ਸਮਝ ਲੈ, ਪਟਾਕੇ ਬੁਲਾਉਂਦਾ ਫਿਰ।
ਠੀਕ ਹੈ। ਅੱਛਾ, ਮੈਸਾਂ ਦੱਸ ਕਿਹੜੀਆਂ ਵੇਚਣੀਆਂ, ਆ ਜਾ।
ਆ ਦੋ ਆ, ਆਹ ਸੋਨੇ ਵਾਲੀ ਆ।
ਹਾਂ,
ਉਹ ਸੂਈ ਹੋਈ ਆ, ਦੁੱਧ ਦਿੰਦੀ ਆ ਉਹ।
ਆ ਉੱਥੇ ਖੜ।
ਆਸ ਲੱਗੀ ਹੋਈ ਆ ਇਹ।
ਕਿਆ ਰੇਟ ਇਹਦਾ ਦੱਸ, ਬਕਾਈਏ ਫਿਰ।
ਇਹਦਾ ਪੰਤਾਲੀ ਪੰਤਾਲੀ ਹਜ਼ਾਰ।
ਰੇਟ ਤਾਂ ਹੁਣ ਬਾਈ ਉਹ
ਕਿੰਨਾ?
ਪੰਤਾਲੀ ਹਜ਼ਾਰ।
ਦੱਸੂਗਾ, ਰੇਟ ਬਾਈ ਉਹ ਦੱਸੂਗਾ।
ਪੰਤਾਲੀ ਬਾਈ, ਇਹਦਾ ਪੰਤਾਲੀ ਹਜ਼ਾਰ ਰੁਪਈਆ।
ਹੂੰ।
ਕਿੰਨੇ ਮਹੀਨੇ ਦੀ ਉਹ ਹੈ ਗੱਭਣ?
ਇਹ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ। ਇਹਦੇ ਬਾਅਦ ਆਹ ਨਾ,
ਹਾਂ,
ਆਹ ਇਹਦੀ ਬਾਈ ਕਿਆ ਕੀਮਤ ਆ?
ਇਹਦੇ ਅੱਸੀ ਹਜ਼ਾਰ।
ਇਹਦਾ ਅੱਸੀ ਹਜ਼ਾਰ ਰੁਪਈਆ ਬਾਈ। ਇਹ ਕਿੰਨੇ ਮਹੀਨੇ ਦੀ ਆ?
ਇਹ ਤਾਂ ਦਸ ਦਿਨ ਰਹਿ ਗਏ ਸੂਣੇ ਨੂੰ। ਦਸ ਤਰੀਕ ਨੂੰ ਪੂਰੇ ਹੋਣੇ ਆ।
ਦਸ ਦਿਨ ਰਹਿ ਗਏ ਬਾਈ ਇਹਨੇ ਸੂਣ ਨੂੰ,
ਦਸ ਤਰੀਕ ਨੂੰ ਪੂਰੇ ਹੋਣੇ ਇਹਦੇ।
ਦਸ ਤਰੀਕ ਨੂੰ ਪੂਰੇ ਹੋਏ ਨੇ। ਜਿਹਨੇ ਬਾਈ ਲੈਣੀ ਆ ਨਿੰਮੇ ਨਾਲ ਸੰਪਰਕ ਕਰੋ। ਨਿੰਮੇ ਨੰਬਰ ਬੋਲ,
ਬਾਹਠ ਅੱਠ ਉਨਤਾਲੀ ਛਿਹੱਤਰ ਪੰਜ ਸੌ ਛਿਆਹਠ, ਬਾਹਠ ਅੱਠ ਉਨਤਾਲੀ ਛਿਹੱਤਰ ਪੰਜ ਸੌ ਛਿਆਹਠ।
ਹੌਲੀ ਬੋਲ। ਹਾਂ ਠੀਕ ਹੈ ਬਾਈ, ਸੰਪਰਕ ਕਰੋ ਜਿਹਨੇ ਮੈਸ ਲੈਣੀ ਆ। ਦੋ ਮੈਸਾਂ ਵੇਚਣੀ ਆਪਾਂ ਨੇ। ਠੀਕ ਆ ਨਿੰਮੇ?
ਹਾਂ ਹਾਂ।
ਠੀਕ ਹੈ ਜੀ। ਮੈਂ ਗੋਲੂ ਬਾਈ ਕੋਲ, ਪ੍ਰਧਾਨ ਜੀ ਵੀ ਕਹਿੰਦੇ ਅਸੀਂ ਇਹਨੂੰ ਪਿਆਰ ਨਾਲ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਬਾਈ ਕਦ ਹੁਣ ਵਢਾ ਰਹੇ ਆ ਜੀਰੀ?
ਸਿੱਪੇ ਪੜਾਵਾਂਗੇ ਬਸ, ਹੁਣ ਮੰਡੀਆਂ ਨੂੰ ਖੁੱਲਣੇ ਪਰੇ ਆ।
ਹੂੰ।
ਇਹ ਨਹੀਂ ਜੀਰ ਤਾਂ ਪੱਕੀ ਵੀ ਆ, ਸਮਝ ਲੈ ਵੀਹ ਤਰੀਕ ਦੀ।
ਹਾਂ,
ਲੈ ਆ ਲੈ।
ਤੇਰੀ ਤਾਂ ਕੱਦੀ ਪੱਕੀ ਵੀ ਆ ਤਾਂ ਮੈਂ ਕਹਿੰਦਾ।
ਹੂੰ, ਥੱਲੇ ਵੀ ਥੱਲੇ ਨੂੰ ਵੀ ਟੇਢੀ ਹੋ ਗਈ ਲੈ।
ਹਾਂ, ਇਹ ਤਾਂ ਸਤਾਰਾਂ ਦੇ ਹੇਠਾਂ ਹੀ ਆ ਮੋਚਰ ਤੇ ਤਾਂ ਸਤਾਰਾਂ ਕਹਿ ਰਹੀ ਗੌਰਮੈਂਟ।
ਹਾਂ ਦੇਖ ਲੈ ਲੈ। ਹਾਂ ਹਾਂ, ਸਤਾਰਾਂ ਦੇ ਥੱਲੇ ਹੋਊਗਾ। ਕਿਉਂ ਅੱਜ ਇੱਕ ਸੌ ਸੋਲਾਂ ਸਤਾਰਾਂ ਦਿਨ ਦੀ ਹੋ ਗਈ, ਵੀਹ ਦਿਨ ਦੀ ਸਮਝ ਲਾ।
ਹਾਂ ਬਾਈ, ਪ੍ਰਧਾਨ ਜੀ ਸਭ ਨਾਲੋਂ ਪਹਿਲਾਂ ਲਾਉਂਦਾ ਪਿੰਡ 'ਚ ਔਰ ਸਭ ਨਾਲੋਂ ਪਹਿਲਾਂ ਵੱਢਦਾ, ਹਿੰਮਤ ਹੀ ਬਹੁਤ ਆ ਔਰ ਤਿੰਨ ਤਿੰਨ ਫਸਲਾਂ ਕੱਢਦਾ।
ਹਾਂ
ਇਹ ਮਿਹਨਤ ਆ ਬਾਈ, ਇਹ ਕੋਈ ਤਮਾ ਨਹੀਂ ਹੈਗੀ, ਇਹ ਮਿਹਨਤ ਆ, ਜਿਹੜਾ ਮਰਜ਼ੀ ਕਰ ਸਕਦਾ।
ਹਾਂ ਹਾਂ, ਮੈਂ ਤਾਂ ਹਾਂ ਹੋਰ ਕਿਆ ਸੀ, ਹੁਣ ਮੱਕੀ ਬੀਜਣੀ ਜੀ।
ਹਾਂ ਇੱਧਰ ਅੱਛਾ
ਹਾਂ, ਇਹ ਚ ਮੱਕੀ ਬੀਜਣੀ ਆ, ਆਹ ਡੇਢ ਕਿੱਲਾ ਬੀਜਣਾ ਜਵੀ ਦਾ।
ਅੱਛਾ, ਇੱਧਰ ਜਵੀ ਨਾਲੇ ਤੂੰ ਇੱਧਰ ਦੋ ਕਿੱਲੇ ਮੈਂ ਕਰ ਦਿੰਦਾ ਜਵੀ।
ਹਾਂ ਹਾਂ, ਹੁਣ ਮੈਂ ਕਿਹਾ ਚੱਲ ਮੱਕੀ ਬੀਜਦੇ ਆ ਐਤਕੀ।
ਅੱਛਾ ਹਾਂ, ਬਦਲ ਮੈਂ ਕਰਤਾ,
ਹੁਣ ਤਿੰਨ ਸਾਲ ਜਵੀ ਬੀਜਦੇ ਨੂੰ ਹੋ ਗਏ। ਹਾਂ, ਥੋੜਾ ਜਿਹਾ ਐਤਕੀ ਗੌਰਮੈਂਟ ਨੇ ਅਪ ਅਪ ਸਾਈਡ ਜਿਹਾ ਕਰਤਾ ਕੰਮ।
ਅਪ ਸਾਈਡ ਜਿਹਾ ਕਰਤਾ।
ਨਹੀਂ ਵੀਹ ਨੂੰ ਵਿਕ ਜਾਂਦੀ ਆ, ਬਾਈ ਨੂੰ ਵਿਕ ਜਾਂਦੀ ਆ।
ਹਾਂ ਪ੍ਰਧਾਨ ਜੀ, ਪਹਿਲਾਂ ਗੌਰਮੈਂਟ ਨੂੰ ਇੱਕ ਮਹੀਨਾ ਪਹਿਲਾਂ ਸ- ਆਪਣੀ ਉਹ ਕਰ ਲਵੇ ਜਿਹੜੇ ਮੀਟਿੰਗਾਂ ਕਰਨੀਆਂ ਹੈ।
ਹਾਂ ਹੋਰ ਕਿਆ, ਹੋਰ ਕਿਆ।
ਜ਼ਿਮੀਂਦਾਰ ਰੁਲ ਜਾਂਦਾ, ਜਿਹਨੇ ਬੰਦੇ ਨੇ ਆਲੂ ਲਾਉਣੇ ਆ ਕਿਆ ਕਰੂੰਗਾ ਉਹ?
ਹੂੰ ਹਾਂ, ਚਲੋ ਮੇਰੇ ਤਾਂ ਦੋ ਕਿੱਲੇ ਜੀ ਨੇ ਆਲੂ ਲਾਉਣੇ।
ਅਨਾਜ ਅਨਾਜ ਕਿਤੇ ਇੰਨਾ ਰੱਖ ਲੂ ਕਰਾਂ ਜਿਹੜੇ ਠੇਕੇ ਪਰ, ਦੱਸ ਕਿਆ ਕਰੂੰਗਾ ਬੰਦਾ।
ਹੂੰ, ਜੀ ਠੇਕੇ ਪਰ ਅਸੀਂ ਪਏ। ਹੋਰ ਕਿਆ, ਹੁਣ ਦੇਖ ਲੈ ਪੱਕਾ ਹੋ ਗਿਆ, ਕੁੜਕ ਹੋ ਗਿਆ ਵੀ ਕੁੜਕ ਹੋਈ ਪਈ ਆ, ਦੇਖ ਲੈ ਤੂੰ ਹੈ।
ਹਾਂ ਪ੍ਰਧਾਨ ਜੀ, ਖੰਨੇ ਵੱਲ ਪਝੱਤਰ ਹਜ਼ਾਰ ਰੁਪਏ ਠੇਕਾ, ਉਹ ਤਿੰਨ ਫਸਲਾਂ ਕੱਢੂਗਾ ਤਾਂ ਹੀ ਮੋੜੂਗਾ ਠੇਕਾ।
ਹੂੰ, ਤਾਂ ਹੀ ਤਾਂ ਹੀ ਹਾਂ ਹੋਰ ਕਿਆ, ਐਤਕੀ ਬਹੁਤ ਬੁਰਾ ਹਾਲ ਹੋ ਗਿਆ, ਇੰਨਾ ਸਾਲਾ ਕਦੇ ਵੀ ਨਹੀਂ ਹੋਇਆ ਸੀ ਪੇ।
ਗੌਰਮੈਂਟ ਚੱਕ ਨਹੀਂ ਰਹੀ ਫਸਲ। ਆਪਦੇ ਮਲਕੀਤ ਬਾਈ ਦੇ ਸਾਰੀ ਗਿਰ ਗਈ।
ਹਾਂ, ਉਹਦੇ ਵਿਚਾਰੇ ਦਾ ਨੁਕਸਾਨ। ਹੂੰ
ਹਾਂ, ਪਰ ਤੇਰੇ ਆ ਛੱਬੀ ਗਿਰੀ ਨਹੀਂ ਹੈਗੀ, ਠੀਕ ਆ, ਚਾਹੇ ਤੇਰੀ ਦੋ ਕੁਇੰਟਲ ਘੱਟ ਨਿਕਲਦੀ ਹੈ, ਪਰ ਛੱਬੀ ਵਰਗਾ ਬੀਜ ਨਹੀਂ ਹੈਗਾ।
ਹਾਂ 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 ਨਹੀਂ ਹੈਗਾ ਸੀ, ਇਹਨੇ ਗਿਰਨਾ ਹੀ ਨਹੀਂ ਹੈਗਾ।
ਹੈਗਾ ਗਿਰਦਾ ਨਹੀਂ।
ਹਾਂ ਦੇਖ ਲੈ।
ਬਸ ਤੇਰੀ ਤਾਂ ਪੱਕੀ, ਚਾਹੇ ਤਾਂ ਤੂੰ ਮੀਂਹ ਤੇ ਪਹਿਲਾਂ ਹੀ ਵਢਾ ਲੈਂਦਾ ਚਾਹੇ, ਪਰ ਤੈਨੂੰ ਆਹ ਡਰ ਤਾਂ ਵੀ ਰੱਖੂਗਾ ਕਿੱਥੇ।
ਹਾਂ ਮਸਲਾ ਹੈ, ਕਾਲਾ ਕਹਿੰਦਾ ਮੇਰੇ ਘਰਾਂ ਢੇਰੀ ਕਰਦੇ, ਚਾਰ ਕਿੱਲੇ ਲੱਦਣੇ ਸੌਖੇ ਪਏ ਆ।
ਬਹੁਤ ਔਖਾ, ਬਹੁਤ ਔਖਾ, ਕੰਡ ਬਹੁਤ ਨੇ ਤੇ ਮੈਂ ਕਣਕ ਦਾ ਉਹ ਵੀ ਹੋ ਜਾਂਦੀ ਹੈ ਨਾ, ਮੈਂ ਕੰਡ ਬਹੁਤ ਜ਼ਿਆਦਾ
ਹਾਂ ਠੀਕ ਨੀ। ਹੂੰ ਹਾਂ ਹਾਂ ਹਾਂ, ਹੋਰ ਕਿਆ, ਕਿੱਲਾ ਡੇਢ ਕਿੱਲਾ ਹੋਵੇ ਚੱਲ ਜਾਂਦਾ ਸੀ, ਪਹਿਲਾਂ ਲੱਦ ਹੋ ਜਾਂਦਾ, ਠੀਕ ਨੀ ਗੱਲ।
ਚੱਲ ਪੈਂਦਾ। ਹਾਂ ਹਾਂ, ਆ ਆ ਕਿਹੜਾ ਬੀਜ ਹੈ?
ਹਾਂ
ਇੱਕ ਸੌ ਚੌਂਤੀ,
ਠੀਕ ਹੈ, ਸਵਾ ਚੌਂ ਸਵਾ ਚੌਂਤੀ ਆ।
ਇਹ ਵੀ ਠੀਕ ਆ ਬੀਜ ਤਾਂ।
ਹੂੰ
ਇਹ ਇਹੀ ਜਿਹੀ ਚਾਹੀਦੀ ਦਰਮਿਆਨੀ ਜੀਰੀ ਯਾਰ, ਨਾ ਤਾਂ ਗਿਰਦੀ ਹੈ ਹਨਾ।
ਹਾਂ, ਸਿੱਪੇ 'ਚ ਕੁਛ ਵੀ ਨਹੀਂ ਪਾਇਆ।
ਹਾਂ
ਹਾਂ, ਯੂਰੀਆ ਦੇ ਦੋ ਥੈਲੇ ਪਾਏ ਆ।
ਅੱਛਾ, ਦੋ ਕੱਟੇ ਪਾਏ ਦੇ ਮੈਂ।
ਹਾਂ, ਦੋ ਥੈਲੇ ਮੈਂ ਸੁਪਰ ਦੇ ਪਾਏ ਆ, ਇੱਕ ਥੈਲਾ ਡਾਈ ਦਾ ਪਾਇਆ।
ਹਾਂ ਬਸ ਠੀਕ ਆ।
ਹਾਂ, ਇੰਨਾ ਮੈਂ ਖਰਚਾ ਫਰਚਾ ਨਹੀਂ ਕਰਿਆ, ਸਪਰੇਹਾਂ ਵਧੀਆ ਕਰੀਆਂ।
ਪ੍ਰਧਾਨ ਜੀ, ਉਸ ਟਾਈਮ ਆਪਾਂ ਨੂੰ ਲੱਗਦਾ ਵੀ ਜੀਰੀ ਆਪਣੀ ਹਾਈਟ ਘੱਟ ਆ, ਜੇ ਉਹ ਆ, ਆਪਾਂ ਪਾਈ ਜਾਂਦਾ ਯੂਰੀਆ।
ਲੈ
ਯੂਰੀਆ ਤਾਂ ਇੱਕ ਹਾਈਟ ਵਧਾਉਂਦਾ ਫਸਲ ਦੀ,
ਹਾਂ ਹਾਂ ਹੋਰ ਕਿਆ,
ਯੂਰੀਆ ਹੋਰ ਤਾਂ ਨਹੀਂ ਕੰਮ ਕਰਦਾ।
ਜੇ ਹੁਣ ਆਪਾਂ ਪਾਏ ਦਈਏ ਬੱਲੇ, ਉਹ ਵੀ ਗਿਰ ਗਈ ਸੁੱਖ ਦੀ। ਉਹਦੇ ਮੇਰੇ ਨਾਲ ਦਾ ਹੀ, ਮੈਂ ਤਾਂ ਅੱਜ ਆਇਆ।
ਹਾਂ, ਉਹ ਖੁੰਝਾ ਸਾਰੀ ਗਿਰ ਗਿਆ ਨਾ।
ਹਾਂ, ਸੁੱਖ ਦੀ ਵੀ ਗਿਰ ਗਈ, ਮੈਂ ਤਾਂ ਹੀ ਇੱਧਰ ਮੂੰਹ ਕਰਿਆ ਤਾ।
ਕਿਹੜੀ ਵੈਰਾਈਟੀ ਆ ਉਹਦੇ?
ਉਹਦੇ ਪਤਾ ਨਹੀਂ ਕਿਹੜੀ ਕਵੇਰੀ ਕਬੂਰੀ ਉਹ ਆ।
ਕਵੇਰੀ ਵਾਲਿਆਂ ਦੇ ਪੈਰ ਨਹੀਂ ਹੈਗੇ, ਕਵੇਰੀ ਵਾਲਿਆਂ ਦੇ ਜ਼ਿਆਦਾ ਗਿਰੀ ਆ।
ਹਾਂ, ਸਿੱਪੇ ਵਜਨ ਹੈਗਾ।
ਵਜਨ ਤਾਂ ਹੈਗਾ ਨਾ। ਮੈਂ ਮੈਂ ਚਾਰ ਸੌ ਇਕਹੱਤਰ ਲਾਈ ਵੀ ਆ, ਚਾਰ ਸੌ ਅਠਾਹਠ ਦੇ ਉੱਪਰ ਹੀ ਹੋਊਗਾ ਕੁਇੰਟਲ ਝਾੜ, ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਲੱਗਦਾ ਤਾ।
ਹਾਂ ਤਾਂ ਹੀ ਗਿਰ ਗਈ। ਹਾਂ ਹੂੰ ਸਿੱਪੇ ਹੋਰ ਕਰੇ, ਜੇ ਕਵੇਰੀ ਲਾਉਣੀ ਹੈ ਨਾ, ਇਹਦੇ ਵਿੱਚ ਸੁਫਰੇ ਪਾ।
ਹੂੰ ਸੁਪਰ ਵੀ ਪ੍ਰਧਾਨ ਜੀ ਇੱਕ ਬੰਦੇ ਨੇ ਹੋਰ ਕਿਹਾ, ਕਹਿੰਦਾ ਕਵੇਰੀ ਦੇ ਬੀਜ ਲਾਉਣੇ ਚਾਰ ਸੌ ਅਠਾਹਠ, ਵੀਹ ਜੂਨ ਤੋਂ ਬਾਅਦ ਲਾਓ, ਕਹਿੰਦਾ ਤੁਸੀਂ ਯਾਰ ਅਗੇਤੀ ਬਹੁਤ ਲਾਉਂਦੇ ਆ।
ਹੂੰ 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 ਦੌੜ ਜੀ ਲੱਗ ਜਾਂਦੀ ਹੈ ਨਾ।
ਆਪਣੇ ਤਾਂ ਹੁਣ ਹੁਣੀ ਆਇਆ ਇੱਧਰ ਬੀਜ ਦੋ ਸਾਲ ਤੇ ਬੰਦੇ ਤਾਂ ਹੁਣ ਤੈਨੂੰ ਪਤਾ ਆਪਾਂ ਤਾਂ ਕਿੰਨੀ ਖੇਤੀ ਕਰਨੇ, ਬੰਦੇ ਸੌ ਸੌ ਕਿੱਲੇ ਦੀ ਖੇਤੀ ਕਰਨ ਵਾਲੇ ਆ।
ਹੂੰ। ਹਾਂ ਹਾਂ ਹੋਰ ਕਿਆ।
ਹੈਂ, ਉਹ ਤੂੰ ਸ਼ੁਕਰ ਕਰ ਵੀ ਆਪਾਂ ਨੂੰ ਪਿਆਰ ਕਰਦੇ ਆ ਥੋੜ੍ਹੇ ਥੋੜ੍ਹੇ ਜ਼ਿਮੀਂਦਾਰਾਂ ਨੂੰ, ਛੋਟਿਆਂ ਨੂੰ।
ਹੂੰ। ਹੋਰ ਹਾਂ, ਨਹੀਂ ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਾਈ।
ਹੈਂ,
ਹਾਂ, ਫੋਨ ਆਏ ਰਹੇ ਨੇ ਹੁਣ ਮੈਨੂੰ, ਆਇਆ ਤਾਂ ਬਾਈ ਦਾ ਡੇਲੂ ਲੱਗ ਤੇ।
ਹਾਂ, ਅੱਛਾ, ਕਿਆ ਕਹਿੰਦੇ?
ਹਾਂ, ਬਸ ਉਹੀ ਫਸਲਬਾੜੀ ਬਾਰੇ ਪੁੱਛਦਾ ਤਾ, ਸਰਪੰਚੀ ਬਾਰੇ ਪੁੱਛਦਾ ਤਾ।
ਅੱਛਾ ਅੱਛਾ। ਹੂੰ, ਕਿ ਸਰਪੰਚੀ ਦਾ ਸਾਡੇ ਯਾਰ ਹੁਣ ਕੰਮ ਚੱਲ ਰਿਹਾ।
ਹਾਂ, ਮੈਂ ਕਿਹਾ ਦੇਖੋ ਭਾਈ ਹੁਣ ਕਿਆ ਬਣਦਾ, ਠੀਕ ਨਹੀਂ ਗੱਲ?
ਹਾਂ, ਅੱਜ ਤਾਂ ਕਹਿੰਦੇ ਸੰਮਤੀ ਹੋ ਜੂ, ਉਹਦੇ ਵਰਗੀ ਰੀਸ ਨਹੀਂ।
ਹਾਂ, ਸਿੱਪੇ ਸੰਮਤੀ ਵਰਗੀ ਦਾ ਰੀਸ ਨਹੀਂ, ਬੰਦਾ ਮਿਲਦਾ ਜੁਲਦਾ ਰਹਿੰਦਾ, ਠੀਕ ਨਹੀਂ ਗੱਲ?
ਹਾਂ, ਇੱਕ ਹੋਰ ਦੇਖਿਆ ਪ੍ਰਧਾਨ ਜੀ, ਸਰਪੰਚੀ ਜੇ ਦੇ ਲਾ ਮੰਨ ਲਾ ਸਿਰ ਪੜਾਈ ਹੋ ਜਾਂਦੇ ਆ, ਕੈਪਟਨ ਔਰ ਬਾਦਲ ਕੋਈ ਪ੍ਰੋਗਰਾਮ ਹੁੰਦਾ, ਮੁਰਲੀ ਸੀਟ ਬੈਠੇ ਨੇ ਤਾਂ ਮੁਰਲੀ ਸੀਟ 'ਤੇ ਬੈਠੇ ਹੁੰਦੇ ਆ।
ਹਾਂ। ਹੂੰ। ਪੱਕਾ ਪੱਕਾ। ਹੂੰ।
ਆਪਣੇ ਲੋਕ ਇਹ ਗੱਲ ਫੇਰ ਨਹੀਂ ਸਮਝਦੇ ਹੈਂ ਵੀ ਜਿਹੜੇ ਲੀਡਰ ਜਿਹਨਾਂ ਪੰਜਾਬ ਪਰ ਰਾਜ ਕਰਿਆ ਉਹ ਫਿਰ ਇਕੱਠੇ ਦੇ ਇਕੱਠੇ ਆ।
ਦੇਖ ਲਾ ਤੂੰ। ਹਾਂ ਹਾਂ, ਲੈ ਹੋਰ ਕਿਆ, ਸਿੱਪੇ ਦੇਖ ਲੈ ਤੂੰ।
ਆਪਣੇ ਲੋਕ ਬਸ ਮਾੜੀ ਕੁ ਚੂਲ ਵਿੰਗੀ ਹੋ ਗਈ, ਚੱਲ ਭਾਈ।
ਹਾਂ ਹਾਂ ਹਾਂ, ਹੋਰ ਕਿਆ।
ਉਹੀ ਤਾਂ ਹੈ।
ਹਾਂ,
ਆਹ ਪ੍ਰਧਾਨ ਜੀ ਗੰਨਾ ਕਿਹਦਾ?
ਇਹ ਕੌਣ ਦੇ ਸਰਪੰਚ ਦਾ।
ਅੱਛਾ, ਸਰਪੰਚ ਦਾ।
ਹੂੰ।
ਆਹ ਬੂਟੇ ਬੂਟੇ ਆ ਜਿਹੜੀ ਦੋ ਲੈਣਾ ਹੈ।
ਨਹੀਂ, ਬੂਟੇ ਇਹ ਦਰਸ਼ ਦੇ ਗੋਲੂ ਗੋਲੇ ਰਾਂ ਦੇ।
ਅੱਛਾ ਅੱਛਾ, ਗੋਲੇ ਰਹਿੰਦੇ ਆ।
ਹਾਂ
ਆ ਬਾਈ ਪ੍ਰਧਾਨ ਜੀ ਨੇ ਇੱਧਰ ਛਿੱਟੀਆਂ ਵੀ ਲਾਈਆਂ ਵੀ, ਤੁਹਾਨੂੰ ਛਿੱਟੀਆਂ ਵੀ ਦਿਖਾਉਂਦੇ ਆ।
ਹਾਂ, ਸਿੱਪੇ ਦੇਖ ਲੈ, ਕਿਸਾ ਦਾ ਸਿੱਪੇ।
ਇੱਕ ਸੌ ਕਿੰਨੇ ਨੰਬਰ ਆ ਬਾਈ ਇਹ? ਇੱਕ ਸੌ ਦਸ ਆ।
ਹੂੰ।
ਦੇਖ ਛਿੱਟੀ ਦੀ ਕੁਆਲਿਟੀ ਹੈ ਨਾ।
ਹਾਂ, ਹੋਰ ਕਿਆ।
ਦੇਖ। ਅੱਛਾ, ਵਿੱਚ ਬੂਲਰ ਵੀ ਲਾਏ ਪਏ ਆ।
ਹਾਂ, ਬੂਟੇ ਲਾਏ ਵੇ ਸਿੱਪੇ, ਦੇਖ ਲੈ।
ਅੱਛਾ, ਬੂਟੇ ਲਾਏ ਵੇ, ਠੀਕ ਆ ਬੂਟੇ ਦਾ।
ਹਾਂ, ਸਿੱਪੇ ਕੋ ਹੋਰ ਦੇਖ ਲੈ।
ਹੂੰ।
ਹੁਣ ਪਤਾ ਨਹੀਂ ਕਹਿਣਾ ਅਗਲੇ ਝੂਠੇ ਬੋਲਦਾ। ਇਹ ਚੀਜ਼ ਨੂੰ ਮੈਂ ਯੂਰੀਆ ਪਾਇਆ।
ਬਿਨਾਂ ਯੂਰੀਏ ਤੇ?
ਹਾਂ, ਦੇਸੀ ਰੇ ਪਾਏ ਦੋ ਟਰਾਲੇ।
ਦੇਸੀ ਰੇਹ 'ਚ ਜਾਨ ਬਹੁਤ ਆ।
ਹਾਂ, ਦੁਆੜ ਚ ਦੇਖ ਲੈ, ਲੈ ਸੀੜੀ ਦੇਖ ਲੈ ਲੈ।
ਦੇਸੀ ਰੇਹ ਮੈਂ ਨਾ ਬਾਈ ਤਿੰਨ ਕੁ ਮਹੀਨੇ ਬਾਅਦ ਦੱਸਦਾ ਵੀ ਪਿਆ ਮੈਂ।
ਹਾਂ ਹਾਂ, ਹੋ ਹੋਰ ਕਿਆ।
ਤਕੜੀਆਂ ਆ, ਆਪਣੀ ਬੈਲਟ ਬਹੁਤ ਤਕੜੀ ਆ।
ਹਾਂ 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 ਹਾਂ, ਹੋਰ ਕਿਆ।
ਹੁਣ ਤੇਰੇ ਸਾਹਮਣੇ ਮੀਂਹ ਪਿਆ ਹੈਗਾ, ਪਾਣੀ ਉਰੇ ਇੱਕ ਡੱਕਾ ਵੀ ਨਹੀਂ।
ਹਾਂ, ਇੱਕ ਡੱਕਾ ਵੀ ਨਹੀਂ ਵਢਾਉਂਗੇ ਪਰਸੋਂ ਧਾਨ ਆਪਾਂ।
ਹਾਂ, ਪਰਸੋਂ ਨੂੰ ਦੁਪਹਿਰ ਨੂੰ ਵਢਾਈ, ਦੁਪਹਿਰੇ ਨੂੰ।
ਹਾਂ, ਦੁਪਹਿਰੇ ਨੂੰ। ਹੂੰ।
ਪਤਾ ਕੀ ਗੱਲ ਆ, ਸਵੇਰੇ ਸਿੱਲੀ ਜੀ ਉੱਕਣੀ ਰਹਿ ਜਾਂਦੀ ਦਾਣੇ 'ਚ।
ਪਰ ਐਤਕੀ ਮਨ ਬਹੁਤ ਦੁਖੀ ਆ।
ਹਾਂ
ਅੱਗੇ ਚਲੋ ਇੱਕ ਮਹੀਨੇ ਬਚਾਤੇ, ਨਹੀਂ ਮੈਂ ਬੀਜ ਦਿੰਦਾ ਤਾ।
ਹਾਂ, ਵੀਹ ਬਾਈ ਨੂੰ ਹਨਾ।
ਹਾਂ
ਇੱਕ ਤਾਂ ਮੰਡੀਆਂ ਕਰਕੇ ਹੋ ਗਿਆ, ਇੱਕ ਰੱਬ ਨੇ,
ਹਾਂ, ਮੰਡੀ ਕਰਕੇ ਹੋ ਗਏ ਸੀ ਪੇ।
ਇੱਕ ਰੱਬ ਨੇ ਮੰਨ ਲਾ ਜੋ ਚਾਰ ਪੰਜ ਦਿਨ ਦਾ ਪਰਤਾ ਫਰਕ।
ਹਾਂ ਹਾਂ ਹਾਂ, ਹੁਣ ਕਟਰ ਮਾਰੂੰਗੇ ਇਹਨੂੰ, ਕਟਰ ਮਾਰ ਕੇ ਗੁੱਜਰ ਆਉਂਦਾ ਨਾ ਉਹ ਗੁੱਡੂ, ਉਹ ਕਹਿੰਦੇ ਮੈਂ ਬਣਾ ਲੈ ਜਾਊਂਗਾ ਤੇਰੀ ਸਾਰੀ ਉਹ।
ਹੂੰ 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 ਬਸ ਠੀਕ ਆ ਫਿਰ।
ਹਾਂ, ਮੈਨੂੰ ਕਹਿੰਦਾ ਦੱਸਿਆ ਸਾਢੇ ਤਿੰਨ ਕਿੱਲੇ ਮਖਾਂ, ਕਹਿੰਦਾ ਆਖੇ ਮੈਂ ਬਣਾ ਲੈ ਜਾਊਂਗਾ ਵੀ ਤੂੰ ਵੜ ਨਹੀਂ, ਕਟਰ ਚੰਗੀ ਤਰ੍ਹਾਂ ਮਾਰੀ।
ਹੂੰ, ਬਸ ਠੀਕ ਆ।
ਹਾਂ, ਅੱਗ ਨਹੀਂ ਲਾਉਣੀ।
ਆ ਪ੍ਰਧਾਨ ਜੀ ਬੂਟਾ ਬਹੁਤ ਸੋਹਣਾ ਲਾਇਆ ਪਿਆ। ਹਾਂ, ਹੈਂ, ਦੇਖ ਲੈ।
ਹਾਂ, ਸਿੱਪੇ ਦੇਖ ਲੈ ਬਾਈ, ਝਲਮਲ ਝਲਮਲ ਕਰਦਾ ਇਹ। ਹਾਂ ਸਿੱਪੇ, ਇੱਕ ਹੋਰ ਆ, ਥੱਲੇ ਬੈਠ ਜਾ, ਤੇਰਾ ਜੀ ਲੱਗਣਾ।
ਹੂੰ,
ਚਿੜੀਆਂ ਨਾ ਉੱਪਰ ਇੰਨੀਆਂ ਵਾਲ ਪਟਾਈ ਹੁੰਦੀਆਂ ਛੋਟੀਆਂ ਛੋਟੀਆਂ ਜੀਆਂ, ਪਰ ਇਹ ਰੱਬ ਦੇ ਨਾਮ ਦੇਖ ਲੈ ਆ ਜਿਹੜਾ ਕਿਕਣਾ ਬੋਲਦੀਆਂ।
ਅੱਛਾ, ਇਹ ਇਹ ਫੁੱਲਾਂ ਭਰੇ ਹੁੰਦੀਆਂ ਨਾ ਜ਼ਿਆਦਾ।
ਹਾਂ, ਵੀਹ ਛਟੀਆਂ।
ਅੱਛਾ,
ਹਾਂ ਲੈ।
ਦੇਖ ਲੈ ਕਿੰਨਾ ਸੋਹਣਾ ਬੂਟਾ ਨਾ।
ਹਾਂ
ਇਹੋ ਜਿਹੇ ਬੂਟੇ ਹੋਰ ਲੱਗੇ ਦੋ ਤਿੰਨ, ਮੋਟਰ ਦੀ ਲੁੱਕ ਬਣ ਜਾਣੀ।
ਹਾਂ, ਸਿੱਪਾ ਲਾਤਾ ਆਪਾਂ ਨੇ, ਇੱਕ ਉਹ ਚੀਕੂਆਂ ਦਾ ਲਾਤਾ, ਇੱਕ ਨਿੰਬੂ ਦਾ ਲਾਤਾ।
ਹੈਂ, ਅੱਛਾ, ਠੀਕ ਆ ਠੀਕ ਆ।
ਹਾਂ, ਬਸ ਇੱਕ ਮੋਟਰ ਦੀ ਰਪਾਈ ਰਹਿ ਗਈ ਸੀ ਪੇ।
ਇਹ ਵੀ ਹੋ ਜੂਗੀ।
ਹਾਂ
ਸਿਆਲ ਜਿਵੇਂ ਕਰਾ ਦੀ।
ਹਾਂ, ਸਿੱਪੇ ਕਰਾਉਣੀ ਤਾਂ ਹੋਣੀ ਦੀ, ਬਜਟ ਇਹ ਬਹੁਤ ਹਿੱਲਿਆ ਪਿਆ।
ਹੂੰ। ਹਾਂ, ਉਹੀ ਵੀ ਹੈ ਸਾਲਾ ਚੱਕਰ।
ਬਾਦਲ ਵਾਂਗੂ ਘਰਾਂ ਬਹੁਤ ਘਰਾਂ ਬਹੁਤ ਪੈਸੇ ਲੱਗ ਗਏ, ਤਿੰਨ ਤਿੰਨ ਚਾਰ ਲੱਖ ਗਾਹ ਟੱਪੀ ਫਿਰਦੇ ਜਿੰਨਾ ਸੋਚਿਆ ਤਾਂ।
ਹਾਂ, ਤੇਰੇ ਇੱਕ ਮੰਜ਼ਿਲ ਹੋਰ ਨਹੀਂ ਪਾਈ ਉੱਪਰ ਉਹਦੇ ਕਰਕੇ।
ਹਾਂ, ਉਹਦੇ ਕਰਕੇ ਹੋ ਗਏ ਨਾ ਕੰਮ। ਹਾਂ ਹਾਂ, ਸਿੱਪੇ ਟੌਰ ਬਣ ਗਈ ਜਾਣੀ ਹੁਣ, ਇਹੋ ਜਿਹੀ ਗੱਲ ਨਹੀਂ ਹੈਗੀ।
ਚੱਲ ਹੁਣ ਬਾਈ ਟੌਰ ਵੀ ਬਣ ਗਈ ਐ ਨਾ ਪੂਰੀ। ਹੂੰ ਹਾਂ, ਹੁਣ ਜਿਹੜਾ ਟ੍ਰੈਂਡ ਚੱਲਦਾ ਨਾ ਜੰਗਲਿਆਂ ਦਾ, ਉਹੀ ਲੱਗਿਆ।
ਹਾਂ ਹਾਂ, ਹੋਰ ਕਿਆ।
ਹੁਣ ਲੋਕ ਨਾ ਲੋਹੇ ਦੇ ਤੜਾ ਤੜਾ ਕੇ ਉਹੀ ਲਾਉਣ ਲੱਗ ਗਏ।
ਹਾਂ ਹਾਂ ਹਾਂ
ਇੱਕ ਇਹ ਟ੍ਰੈਂਡ ਬਾਈ ਮੂਸੇ ਵਾਲੇ ਨੇ ਬਹੁਤ ਮਸ਼ਹੂਰ ਕਰਿਆ ਹੈ।
ਹਾਂ, ਮੂਸੇ ਵਾਲੇ ਦਾ ਨਾਟ ਗਿਆਰਾਂ ਕਰਤਾ, ਡੇਢ ਲੱਖ ਪਰ ਤੇ ਕੱਟ ਕੇ ਸੱਤ ਲੱਖ ਪਰ ਮਾਰਿਆ ਚੱਕ ਕੇ।
ਦੇਖ ਲੈ ਤੂੰ।
ਦੇ ਨਾਟ ਗਿਆਰਾਂ ਵਿਕਦਾ ਪੂਰਾ ਬਾਈ।
ਹਾਂ
ਹਾਂ
ਬਾਈ, ਪ੍ਰਧਾਨ ਜੀ ਦਾ ਲੜਕਾ ਵੀ ਗਾਉਂਦਾ, ਗੁਰਜੀਤ ਨਹੀਂ, ਨਾਟ ਮਾਲਾਂ ਵਾਲਾ, ਨਾਟ ਮਾਲਾਂ ਵਾਲਾ, ਪਿਆਰ ਨਾਲ ਤਾਂ ਇਹਨੂੰ ਗੁਰਜੀਤ ਕਹਿੰਦੇ ਆ, ਪੱਕਾ ਨਾਮ ਉਹਦਾ ਗੁਰਜੀਤ ਆ।
ਹਾਂ, ਹੋਰ ਕਿਆ। ਹਾਂ, ਮਾਲਾ ਵਾਲਾ ਨਾਟ ਪਾਈ। ਹੂੰ ਹਾਂ ਹਾਂ, ਸਿੱਪੇ ਨੂੰ ਪਹਿਲਾਂ ਤੋਂ ਹੀ ਸ਼ੌਂਕ ਆ, ਘਰਾਂ ਗਾਉਣ ਲੱਗ ਜਾਂਦਾ ਤਾਂ ਇੰਨੀ ਆਵਾਜ਼ ਕੱਢਣੀ ਉਹਨੇ।
ਹਾਂ ਹਾਂ
ਫਿਰ ਮੈਂ ਉਹਨੂੰ ਮੋਟਰ 'ਤੇ ਭੇਜ, ਅੰਦਰ ਕੁਰਸੀਆਂ ਪਈਆਂ, ਮੈਂ ਮੋਟਰ 'ਤੇ ਜਾ ਕੇ ਗਾਲਾਂ ਘਰਾਂ ਨਾ ਉਰੇ ਗਾ ਬਾਈ।
ਹਾਂ, ਇਹ ਕਬੱਡੀ ਦਾ ਵੀ ਬਹੁਤ ਸ਼ੌਂਕ ਤਾਂ ਉਹਨੂੰ।
ਹਾਂ, ਕਬੱਡੀ ਖੇਡਦਾ ਤਾਂ ਗੋਡੇ ਸੱਟ ਲੱਗੀ ਜੀ, ਫਿਰ ਸੱਟ ਲੱਗੀ ਵੀ ਗੋਡੇ ਦੀ ਨਾ ਤਕਲੀਫ ਰਹਿੰਦੀ ਉਹ ਆ।
ਹੂੰ। ਹਾਂ ਹਾਂ,
ਫਿਰ ਮੈਂ ਉਹਨੂੰ ਕਹਿਤਾ ਵੀ ਨਾ ਖੇਡ ਜੀ, ਨਹੀਂ ਖੇਲ ਹੁੰਦਾ, ਠੀਕ ਨਹੀਂ ਗੱਲ
ਜਿਹੜੀ ਕਬੱਡੀ ਹੈ ਨਾ, ਇਹ ਸੱਟਾਂ ਦੀ ਗੇਮ ਹੈ, ਸੱਟਾਂ ਦੀ ਹੈ, ਜ਼ੋਰ ਵਾਲਾ ਜਣੇ ਆ ਜਾਂਦੀ।
ਸੱਟਾਂ ਦੀ, ਪਰ ਹੈ ਜ਼ੋਰ ਵਾਲੇ ਦਾ ਹੀ ਕੰਮ। ਹਾਂ, ਗਾਹਾਂ 'ਚ ਪਤਾ ਨਹੀਂ ਕਿੰਨਾ ਕੁ ਜ਼ੋਰ ਹੋਊਗਾ ਜਿਹਨੂੰ।
ਹਾਂ, ਉਹ ਤਾਂ ਹੈ, ਉਹ ਫਿਰ
ਹਾਂ, ਹੋਰ ਕਿਆ।
ਉਹੀ ਹੈ,
ਹਾਂ, ਚੱਲ ਕੇ ਜੀ ਜਿਹਾ ਲੱਗਿਆ ਰਹਿੰਦਾ ਸੀ ਪੇ।
ਦਿਲ ਲੱਗਿਆ ਰਹਿੰਦਾ।
ਹਾਂ, ਹੋਰ ਕਿਆ ਭਾਈ।
ਦਲਵੀਰ
ਸਤਿ ਸ਼੍ਰੀ ਅਕਾਲ ਜੀ।
ਵਢਾਉਣੀ ਕਿਆ ਹੁਣ ਜੀਰੀ?
ਬਕਾਲੂ
ਮੈਂ ਕਿਹਾ ਉਂਗਲ ਤਾਂ ਲੱਗ ਗਈ ਹੁਣ।
ਆਹੋ, ਖਿਲਾਉਣੇ ਦੀ ਕਰਨਾ ਉਹ ਕੰਮ
ਹੈਂ
ਅਸੀਂ ਇਹਦੇ ਵਾਲੀ ਦੇਖ ਕੇ ਆਏ, ਦਲਵੀਰ ਵਾਲੀ ਵੀ ਫੁੱਟ ਦੀ ਥੱਲੇ ਦੇ
ਅੱਛਾ।
ਹੂੰ
ਜਿਹੜਾ ਸਲਾਬ 'ਚ ਦਾਣਾ ਆ ਗਿਆ ਨਾ, ਉਹ
ਹਾਂ, ਤੇ ਮੈਂ ਹੁਣ ਮੈਨੂੰ ਵੀ ਜਾਣਾ
ਵੱਢਦਾ ਉਹ।
ਨਿਸਰਿਆ ਜੀ,
ਪਊਗਾ ਫਿਰ ਮੈਨੂੰ।
ਹੈ
ਮਸ਼ੀਨ ਲੈ ਕੇ ਹੀ ਜਾਈ ਹੁਣ, ਕਿਆ ਜਾਣਾ
ਤੈਨੂੰ ਹੁਣ ਜੇ ਸਾਡੇ ਕੋਲ ਦੁਬਾਰਾ ਬੈਠਾ ਰਹਿ, ਜੇ ਭਾਈ ਸਾਨੂੰ ਝਾਟੀ ਦੇਣੀ ਆ ਤਾਂ ਦਿਖਾ ਲਿਆਉਂਗੇ।
ਨਹੀਂ ਜਾਇਆ ਫਿਰ।
ਦੇਖ ਲਾ
ਨਾ ਨਾ, ਜੇ ਉਹਨਾਂ ਦੀ ਮਸ਼ੀਨ ਨਹੀਂ ਚੱਲੂਗੀ ਉਧਰ ਤਾਂ ਮੰਗਾ ਲਿਓ ਰਣਜੀਤ ਅਹ, ਅਹ, ਰਣਜੀਤ ਪਰੇ ਤੇ ਤੇ ਥੋੜੀ ਫੋਰ ਬਾਈ ਫੋਰ ਆ।
ਉਹ ਉੱਥੇ ਜਿੱਥੇ ਇਹਨਾਂ ਦੇ ਖੇਤ ਤੇ
ਹੂੰ
ਅੱਛਾ, ਉਧਰ ਹੈਗੀਆਂ
ਹੂੰ
ਹੈਗੀਆਂ
ਮਸ਼ੀਨ ਵੀ ਛੋਟੀ ਹੈ ਕਿ ਬੜੀ ਆ? ਉਹ ਬੜੀ ਹੈ।
ਬੜੀ ਆ।
ਬਾਈ। ਉੱਧਰ ਪਤਾ ਕਿਆ ਹੈ, ਉੱਧਰ ਨੀਵੇਂ ਖੇਤ ਆ, ਉੱਥੇ
ਇੱਕ
ਉਤਲਾ ਚਾਹੇ ਤੂੰ ਪਾਣੀ
ਉਹੀ ਚੱਲਦੀਆਂ।
ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਵੀ ਚੈਨ ਵਾਲੀ ਮਸ਼ੀਨ ਉਹ ਛੋਟੀ ਹੈ ਮਸ਼ੀਨ,
ਚਾਹੇ ਪਾਣੀ ਛੱਡਦਾ ਖੇਤ ਵਿੱਚ।
ਹਾਂ
ਉਹ ਜਿਕਣਾ ਗਿਰੀ ਵੀ ਆ, ਉਹਨੂੰ ਕਹਿੰਦੇ ਖੜੀ ਕਰਕੇ ਉਹਨੇ ਵੱਢਣੀ ਮੁੰਜਰ ਉੱਪਰ ਦੇ ਵੀ, ਉਹ ਵੀ ਨਾ ਨੁਕਸਾਨ ਨਹੀਂ ਕਰਦੀ, ਬਹੁਤ
ਅੱਛਾ,
ਹਾਂ,
ਵਧੀਆ ਉਹ। ਪਰ ਸਾਡੇ ਏਰੀਆ 'ਚ ਹੈ ਹੀ ਨਹੀਂ ਇੱਧਰ।
ਨਾ ਹੈ ਨਹੀਂ ਨਾ।
ਹੈ ਨੀ, ਉਹ ਪਤਾ ਕਿਆ ਕਰਦੀ ਹੈ?
ਹਾਂ
ਜੇ ਗਿਰੀ ਵੀ ਚੀਜ਼ ਹੈ, ਉਹਨੇ ਚੱਕ ਕੇ ਵੱਢ ਕੇ ਉਹਦੀ ਪਰਾਲੀ ਸਾਬਤੀ ਕੱਢੀ ਜਾਣੀ, ਬਦਾਣੇ ਝਾੜਨਾ ਉਹਨੇ।
ਹਾਂ, ਦਾਣਾ ਹੀ ਝਾੜਨਾ।
ਹਾਂ,
ਹੂੰ
ਉਹ ਮੈਨੂੰ ਐ ਦੱਸਦਾ ਤਾ,
ਉਹਦਾ ਕਟਰ ਵੀ ਇੰਨਾ ਕੁ ਛੋਟਾ ਜਿਹਾ, ਮੈਂ ਕਹਿੰਦਾ ਪੰਜ ਫੁੱਟ ਦਾ ਹੋਊਗਾ ਬਸ।
ਕਹਿੰਦਾ ਜੇ ਪਾਣੀ 'ਚ ਗਿਰੀ ਵੀ ਤੇਰੀ ਜੇ ਵੀ ਚੈਨ ਵਾਲੀ ਹੈ।
ਹਾਂ ਹਾਂ, ਜਿੱਕਣਾ ਮਰਜ਼ੀ ਹੋਣਾ।
ਪਰ ਸਾਡੇ
ਅੱਛਾ,
ਜਿਹੜੀ ਕੱਲ ਕੱਲ ਦਿਖਾ ਰਹੇ ਤੇ।
ਨਹੀਂ, ਮੈਂ ਬਾਈ ਨਾਲ ਦਿਖਾ ਦਿੱਤੇ ਮੈਨੂੰ, ਮੈਂ ਸਾਡੇ ਹੈ ਹੀ ਨਹੀਂ ਜੋ ਇੱਧਰ ਮਸ਼ੀਨ ਵੀ ਦੇਖਦੇ ਆ ਬਸ।
ਨਾ ਨਾ, ਬਹੁਤ ਰੀਲਾਂ ਜਿਹਾ ਬਹੁਤ ਆਉਂਦੀ ਹੈ।
ਆ ਜੂਗੇ ਆਪਣੇ ਵੀ ਹੌਲੀ ਹੌਲੀ
ਹਾਂ,
ਜੇ ਜਿਹੇ ਹਾਲਾਤ ਹਾਲਾਤ ਹੈ, ਆ ਜਾਣੀਆਂ ਇਹ।
ਆਏ।
ਹੁਣ
ਹਾਂ,
ਆ ਜਾਣੀ ਆ।
ਹਰੇਕ ਸਾਲੇ ਲਾਗੇ ਮੀਂਹ ਪੈਣਾ।
ਕੁਛ ਨਹੀਂ, ਮੈਨੂੰ ਬਾਈ ਇਹ ਕਹਿੰਦਾ ਕਹਿੰਦਾ ਕਾਲੇ ਨੂੰ ਕਹੋ ਵੀ ਉਹ ਮਸ਼ੀਨ ਲਵੇ,
ਉਹ ਰਣਜੀਤ ਪਰ
ਅੱਛਾ।
ਕਹਿੰਦਾ ਤੁਹਾਡੇ ਕੰਮ ਵੀ ਹੁਣ ਘੱਟ ਹੈ, ਬਹੁਤ ਨਹੀਂ ਹੈਗਾ, ਪਾਪੂਲਰ ਲੱਗ ਗਿਆ ਇੱਧਰ ਵੀ ਕਾਲਾ ਬਾਹਰ ਵੀ ਨਹੀਂ ਜਾਂਦਾ, ਕਹਿੰਦਾ ਲੈ ਕੇ ਮਸ਼ੀਨ ਵਿੱਚ ਹੀ ਖੜਦੀ ਹੈ, ਕਹਿੰਦਾ ਉਹ ਮਸ਼ੀਨ ਨੇ ਤੁਹਾਡੇ ਕੰਮ ਬਹੁਤ ਕਰਨਾ ਛੋਟੀ ਨੇ।
ਹਾਂ,
ਮੈਂ ਕਿਹਾ ਚਲੋ ਦੇਖਦੇ ਹੈ।
ਇਹ ਤਾਂ ਠੀਕ ਆ, ਇਹ ਤਾਂ ਠੀਕ ਆ।
ਪਾਕਿਸਤਾਨ ਮੈਂ ਨਹੀਂ ਦੇਖਿਆ ਉਹ ਉਹ ਪਿੰਡਰਾਂ ਹੀ ਜਿਹੜੇ ਚਲਾਉਂਦੇ ਆ ਦਲਵੀਰ।
ਹਾਂ, ਭਿੰਡਰ ਨਹੀਂ, ਉਹ ਬਾਈ ਸੱਠੂ ਲਾਉਣੇ ਆ ਨਾ, ਉਹਨਾਂ ਨੇ ਤਾਂ ਵੱਢ ਵੀ ਲਈ।
ਹਾਂ ਹਾਂ, ਨਹੀਂ ਸੱਠੂ ਨਹੀਂ, ਉਹ ਗਵਰਨਮੈਂਟ ਪਹਿਲਾਂ ਹੀ ਲਾ- ਲਵਾ ਦਿੰਦੀ ਉੱਥੇ।
ਹਾਂ, ਅੱਛਾ।
ਹਾਂ, ਆਪਣੇ ਵੀ ਲੱਗਦੀ ਸੱਟੂ ਐ ਤਾਂ ਫਿਰੋਜ਼ਪੁਰ ਸਾਈਡ ਪਹਿਲਾਂ ਲਵਾ ਦਿੰਦੇ ਆ,
ਹਾਂ
ਹਾਂ ਹਾਂ ਹਾਂ।
ਜਿਹੜੇ ਏਰੀਆ ਮਾ ਪਾਣੀ ਜ਼ਿਆਦਾ ਏ।
ਆਹੋ ਆਹੋ। ਵੀ ਬਾਕੀ ਸਾਡੇ ਬਈ ਨੁਕਸਾਨ ਹੋਇਆ ਕਾਫੀ।
ਹੂੰ।
ਜੀਰੀ ਦੀ ਪੱਕੀ ਵੀ ਮੈਂ ਕਹਿੰਦਾ ਤੀਹ ਪਰਸੈਂਟ ਸਾਡੇ ਚਾਲੀ ਉਰੇ ਪੱਕੇ ਹੋਏ ਤੇ ਖੇਤ, ਕਿ ਹਾਈਬ੍ਰਿਡ ਬੀਜ ਲੱਗਿਆ ਵਾ ਤਾਂ ਮੰਡੀਆਂ ਦੀਆਂ ਬੰਦ, ਉਹਦੇ ਕਰਕੇ ਹਰੇਕ ਹੀ ਰੁਕਿਆ ਵਾ।
ਪੱਕੇ ਵੇ ਤੇ। ਹਾਂ,
ਤਾਂ ਮੀਂਹ ਦਾ ਚਲੋ ਪਤਾ ਤਾਂ ਮੀਂਹ ਦਾ ਵੀਹ ਤਰੀਕ ਦੇ ਦੱਸਦੇ ਆਉਂਦੇ ਵੀ ਪੈਣਾ ਪੈਣਾ ਪੈਣਾ, ਵੀਹ ਨੂੰ ਕਹਿੰਦੇ, ਪਹਿਲੇ ਚੌਵੀ ਚਲੀ ਗਏ, ਸਤਾਈ ਅਠਾਈ ਵਾਰ ਆ ਗਏ।
ਇਹ ਤੇ ਦੱਸਦੇ ਆ। ਹੂੰ।
ਮੀਂਹ ਪੈ ਗਿਆ ਜ਼ਿਆਦਾ ਥੋੜਾ ਜਿਹੜਾ ਪੈ ਗਿਆ।
ਹਾਂ
ਪਹਿਲਾਂ ਪੈ ਲੈਂਦਾ ਨਾ ਚੌਵੀ ਪੱਚੀ ਨੂੰ, ਫੇਰ ਵੀ ਹੁਣ ਨੂੰ ਵੱਢਣ ਵਾਲੇ ਖੇਤ ਹੋ ਜਾਂਦੇ।
ਹੂੰ ਹੂੰ।
ਹਾਂ,
ਪੈ ਗਿਆ ਕਿ ਪਹਿਲੀ ਦੇ ਨੇੜੇ। ਹੁਣ ਹੁਣ ਇਹ ਜਿਹੜੀ ਜੀਰੀ ਹੈ ਮਸ਼ੀਨਾਂ 'ਚ ਨਾ ਪਿਆ ਮੀਂਹ ਤਾਂ ਤਿੰਨ ਚਾਰ ਤਰੀਕ ਤੱਕ ਮਸ਼ੀਨਾਂ ਚੱਲਣ ਲੱਗਣੀਆਂ ਖੇਤਾਂ 'ਚ।
ਚੱਲਣ ਲੱਗਿਆ ਹੁਣ।
ਹਾਂ ਹਾਂ
ਗਿੱਲੇ ਖੇਤ 'ਚ ਨਹੀਂ ਚੱਲਣੀ, ਜੇ ਗਿੱਲੇ 'ਚ ਚਲਾ ਲਊਗਾ ਤੇਰਾ ਨੁਕਸਾਨ ਵੱਧ ਹੋਣਾ, ਕਿਉਂ ਨਾ ਕਟਰ ਨੇ ਜੜ ਤੇ ਨਹੀਂ ਚੱਕਣੀ ਹੈਗੀ।
ਨੁਕਸਾਨ ਹੀ ਹੋਣਾ।
ਜੜ ਤੇ ਲਾਉਂਗਾ ਜੇ ਟਾਇਰ ਦਬ ਗਿਆ ਉਹਨਾਂ ਹੋਰ ਦਬੀ ਜਾਣਾ ਥੱਲੇ, ਮਸ਼ੀਨ ਤੁਰਦੀ ਨਹੀਂ ਹੈਗੀ, ਸੌਂਗਾ ਤੱਕਦੀ ਨਹੀਂ, ਫਿਰ ਕਟਰ ਨੂੰ ਨਹੀਂ ਤੱਕਦੀ ਹੈਗੀ।
ਹੂੰ।
ਵੀ ਖੇਤਾਂ ਨੂੰ ਇੰਨਾ ਕੁ ਟਾਈਮ ਲੱਗ ਜਾਣਾ ਸੁੱਕਣ ਨੂੰ। ਜਿਹੜੀ ਹੁਣ
ਹੁਣ
ਫਿਰ ਦੋ ਪਾ ਲਵੇ, ਫਿਰ ਦੋ ਪਾ ਲਵੇ ਪਿੱਛੇ ਤੋਂ ਬੰਦ ਫਿੱਕਾ
ਹੈ ਫੇਰ ਤਾਂ ਕਰਨਾ ਤਾਂ ਪੈਣਾ, ਇਹ ਤਾਂ ਕਈ ਵਾਰ ਮੁੰਜਰਾ ਵੱਢਣੀ ਪੈ ਜਾਂਦੀ ਹੈ।
<laughs> ਹਾਂ, ਠੀਕ ਆ। ਹਾਂ।
ਨਾ
ਉਹ ਦੇਖੀਆਂ ਸਾਨੂੰ ਜਦ ਬਿੱਟੂ ਨਹੀਂ ਆਉਂਦੇ ਹੁੰਦੇ ਤੇ ਉਹ ਕੈਂਪੀ ਵਾਲੀ ਜਗ੍ਹਾ 'ਤੇ ਖੜਾ ਕੇ ਅਸੀਂ ਮੁੰਜਰਾ ਕੱਢਦੇ ਦੇਖੇ ਟਰਾਲਿਆਂ ਵਾਲੇ।
ਹਾਂ ਹਾਂ ਹਾਂ, ਪਹਿਲਾਂ ਪਹਿਲਾਂ ਆਏ ਜਦ ਬਿੱਟੂ ਨਹੀਂ।
ਹਾਂ, ਜਦ ਬਹੁਤ ਮੁੰਜਰਾ ਦੀ ਵਢਾਈ ਚੱਲੀ ਆ। ਹੁਣ ਤਾਂ
ਇੱਕ ਸਾਲ ਇੱਥੇ ਵੀ ਤਾਂ ਲਾਈ ਹੋਈ ਸੀ ਅਰਸ਼ਵੀਰ ਨੇ, ਆ ਕਰਮਜੀਤ ਦੇ ਕੋਠੇ ਤੇ ਚੜਾਈ ਦੀ ਅਸੀਂ ਟੋਕਰੀਆਂ ਨਾਲ,
ਮੈਨੂੰ ਦੱਸਦਾ ਜਦ ਵੱਢਦੇ ਤੇ ਗਾਹਾਂ ਗਾਹਾਂ ਜਾਈ
ਉਹ ਜਾ
ਟੋਕਰੀਆਂ ਨਾਲ।
ਫਰਕ ਪੈਂਦਾ ਜਾਈ ਜਾਂਦਾ।
ਹਾਂ।
ਇੱਕ ਸਾਲ ਤੱਕ ਗੜੇ ਬਹੁਤ ਪਏ ਆ ਜ਼ਿਆਦਾ ਹੈ।
ਹੂੰ।
ਹੂੰ।
ਜਦ ਵੀ ਮੇਰੇ ਅਠਾਰਾਂ ਕਿੱਲੇ ਲਿੱਤੇ ਵੇ ਤੇ
ਹਾਂ
ਜਦ
ਹੈ, ਬਹੁਤ
ਹਾਂ।
ਆ ਬਿੰਦਰਾ ਦਾ ਖੇਤ ਖੜਾ ਦਾ,
ਨੁਕਸਾਨ ਹੋਇਆ ਉਹਦਾ।
ਕਿਹੜਾ?
ਹਾਂ,
ਹਾਂ ਗਬਲਾ ਖੇਤ ਇਹਨਾਂ ਦਾ ਖੇੜਾ ਦਾ, ਹੋਰ ਸਾਰੀ ਵੱਢ ਹੋਈ ਵੀ ਤੀ। ਮੈਂ ਇੱਥੇ ਮੋਟਰ ਪਰ ਤਾਂ
ਹੂੰ
ਸਾਡੇ ਤਿੰਨ ਕਿੱਲੇ ਤੇ ਤਿੰਨੇ ਕਿੱਲੇ ਤੇ ਖੜੇ ਹਲੇ।
ਕੁੰਨੇਰੀਆ ਹੀ ਹਾਂ ਦੱਲੀ ਦਾ ਦੇ ਜੱਸੇ ਦਾ ਵਿਆਹ ਦਾ,
ਹੂੰ।
ਹਾਂ,
ਹਾਂ, ਜੱਸੇ ਦਾ ਵਿਆਹ ਤਾਂ
ਜੱਸੇ ਦਾ ਵਿਆਹ ਤਾਂ ਕੁਛ ਐਹਣ ਪਈ ਬਦੇ ਦਾ ਖੜਾ ਖੇਤ ਆ, ਅੱਧ ਚੱਕ ਲਾਤਾ ਮਚੋ ਕੇ
ਅੱਛਾ।
ਲਾਹੌਰ।
ਸਾਰਾ ਕੁਝ ਝਾੜਤਾ।
ਬਹੁਤ ਐਨ ਪਈ ਦੀ
ਦੋ ਹਜ਼ਾਰ ਇੱਕ ਦੀ ਗੱਲ ਹੈ।
ਹਾਂ, ਜੱਸੇ ਮੀਂਹ ਹਟ ਗਿਆ ਪਾਣੀ ਵਿੱਚ ਉਰੇ ਤੇ ਮੈਂ ਇੱਥੇ ਅਮਲਗੀ ਸਿੰਘ ਖੇਤ ਵੱਢਿਆ ਪਤਾ, ਉਹ ਪਈ ਮੋਟਰ ਤੱਕ ਨਹੀਂ ਗਿਆ ਹੋਇਆ, ਵੜਤਾ ਗਿਆ ਪਾਣੀ ਜਿਹਨੂੰ ਮੈਂ ਸ਼ਾਰਟ
ਹੂੰ।
ਹੂੰ।
ਕਰਨ ਨਿਕਲ ਜਾਣਾ। ਇੰਨਾ ਠੰਡਾ ਕਿ ਐਹਣ ਦੀ ਪਈ ਬਰਫ਼ ਦੀ ਐਡਾ ਡਲੇ ਗਿਰੇ।
ਜਿਨ੍ਹਾਂ ਨੇ ਪੰਜਾਹ ਪੰਜਾਹ ਕਿੱਲੇ ਲਿੱਤੇ ਨੇ, ਮੈਂਟਲੀ ਅਪਸੈਟ ਹੋ ਗਏ ਤੇ
ਹਾਂ
ਹਾਂ,
ਹੋਣਾ ਹੀ ਆ ਬਾਈ ਫਿਰ।
ਦਵਾਈਆਂ ਲੱਗ ਗਈਆਂ ਦੀਆਂ ਮੈਂਟਲ ਦੀਆਂ।
ਜੱਸੇ ਰਾਂ ਦੇ ਮੈਂ ਜਦ ਇੱਥੇ ਆਪਣੇ ਰੋਟੀ ਕਰਦੇ ਹੁੰਦੇ, ਚੁੱਲ੍ਹਾ ਨਹੀਂ ਹੁੰਦਾ ਹੁੰਦਾ, ਜਦ ਰੋਟੀ ਖਾਣ ਗਿਆ ਦੁਪਹਿਰ ਦੇ ਬਾਅਦ ਉੱਧਰ ਨੂੰ ਜਿਹੜੇ ਗੇਟ ਮੂਹਰੇ ਬੱਲਬ ਜੇ ਲਾਏ ਹੁੰਦੇ ਨਾ ਉੱਪਰ ਸਾਰੇ ਭੰਨੇ ਵੇ ਤੇ ਐਹਣ ਬਹੁਤ ਐਹਣ ਪਈ ਤੀ।
ਹੂੰ। ਬਹੁਤ ਪਈ ਉਸ ਸਾਲ ਦਾ ਹੂੰ।
ਉਹ ਤਾਂ ਡਲੇ ਤੇ ਖੰਗੜ ਦੇ ਡੜੇ ਗਏ ਤੇ ਇਹ।
ਹਾਂ, ਜਦ ਤਾਂ ਐ ਤਾਂ ਵੀ ਰੱਬ ਪਤਾ ਨਹੀਂ ਡਲੇ ਮਾਰਦੇ ਸਾਡੇ।
ਹਾਂ, ਜਾਣੀ ਇਹਨਾਂ ਦਾ ਵੀ ਉਹ ਟਾਈਮ ਵਿੱਚ ਸੱਤਰ ਪਰਸੈਂਟ ਜਿਹੜੀ ਚੱਕੀ ਗਈ ਸੀ, ਚੱਕੀ ਗਈ ਸੀ, ਫਿਰ ਥੋੜੀ ਰਹਿ ਗਈ ਸੀ ਵਿੱਚ।
ਚੱਕੀ ਗਈ ਸੀ। ਹਾਂ।
ਮੈਂ ਮੰਡੀ ਚ ਦੁੱਧ
ਹਾਂ, ਵੀ ਇੱਕਣਾ ਐਹਣ ਦਾ ਬਾਈ ਬਹੁਤ ਗਿਰੀ ਐਹਣ ਉਦਣ ਵੀ ਪਰਸੋਂ ਵੀ ਆਪਾਂ ਨੂੰ ਦੇਖੀ ਨਹੀਂ ਹੈਗੀ, ਕਣਕ ਦਾਣੇ ਵਰਗੀ ਗਿਰੀ ਹੈ।
ਹੂੰ।
ਗਿਰੀ ਐ ਚਿੱਟੀ ਚਿੱਟੀ ਜੀ,
ਹਾਂ, ਥੋੜੀ ਕਾ ਸਰ ਗਿਆ ਜਿਹੜੇ ਹਿਸਾਬ ਨਾਲ ਤੈਨੂੰ ਕਿਸੇ ਨੇ ਵੀ ਲੈ ਹੁਣ ਕੜਕਣ ਲੱਗ ਗਿਆ।
ਜਿਹੜਾ ਕੜਕਦਾ ਨਾ ਗੜਗੜ ਜੀ, ਉਹ ਵਾਲੀ ਰਹਿਣੀ ਹੁੰਦੀ ਹੈ।
ਹਾਂ, ਮਹਾ ਇਹ ਐਹਣ ਦੀ ਨਿਸ਼ਾਨੀ
ਹਾਂ।
ਹਾਂ।
ਹੈ, ਇਹਦੇ ਮਾੜੀ ਮੋਟੀ ਪੈ ਕੇ ਹੁਣ ਨਿਖਰ ਵੀ ਜਾਣਾ ਇਹਦੇ ਬਾਅਦ, ਉਹਦੇ ਬਾਅਦ ਮੀਂਹ ਵੀ ਸਾਫ਼ ਹੋ ਗਿਆ।
ਹੂੰ।
ਕੈਲਗਰੀ 'ਚ ਬਹੁਤ ਪਈ ਆ ਇਹ।
ਹਾਂ,
ਅੱਛਾ,
ਕੈਲਗਰੀ 'ਚ ਵੀਰੇ ਨਮ ਲੋਕਾਂ ਨੇ ਨਵੀਆਂ ਗੱਡੀਆਂ ਭੰਨ, ਬੁਰਾ ਹਾਲ ਉੱਥੇ।
ਉੱਥੇ ਵੀ ਗੜੇਮਾਰੀ ਹੋਈ ਪੂਰੀ ਹੈ।
ਹਾਂ, ਫੁੱਲ ਐਨ ਪੂਰੀ ਬਾਹਰ ਪਏ ਆ ਇਕੱਲੇ ਕੈਲਗਰੀ ਵਿੱਚ ਹੀ।
ਅੱਛਾ। ਅੱਛਾ।
ਹਾਂ, ਮਕਾਨ ਮਕੂਨ ਇਹਨੇ ਭੰਨੇ ਆ ਲੋਕਾਂ ਨੇ ਹੱਦ ਦੇ ਵੱਧ।
ਹੂੰ।
ਤੇ ਤੇਰੇ ਹੁੰਦੀ ਪਹਿਲੀ ਹੁਣ ਤੇ ਫਿਰ ਇੱਕਣਾ।
ਨਾ, ਮੈਂ ਵੀ ਛੋਟੇ ਪਾ ਗਿਆ ਪਤਾ ਮੈਂ।
ਅੱਛਾ ਅੱਛਾ ਅੱਛਾ, ਠੀਕ ਹੈ।
ਹੂੰ।
ਅੱਛਾ।
ਉਹਦੇ ਉਹਦੇ ਬਾਅਦ ਪਏ ਆ।
ਠੀਕ।
ਬਾਕੀ ਭਾਈ ਚੱਲਦਾ ਪ੍ਰੋਸੈਸ, ਦੇਖਦੇ ਕਿਆ ਬਣਦਾ ਜੀਰੀ ਦਾ ਹੁਣ।
ਹਾਂ,
ਨਾਲੇ ਨਾਲੇ ਬਾਈ ਜੀ ਦੇ ਛੜਿਆ ਪਿਆ, ਨਾਲੇ ਪੰਚਾਇਤ ਦਾ ਛੜਿਆ ਪਿਆ।
ਅਸੀਂ ਤਾਂ ਕਹਿੰਦੇ ਧੁੱਪਾਂ ਧਾਪਾਂ ਨਿਕਲੀ ਜਾਵੇ।
ਉਹ ਤਾਂ ਹੈ।
ਪੰਚਾਇਤ ਦਾ ਛਿੜਿਆ ਵਿੱਚ ਤਿਉਹਾਰ ਚੱਲ ਪੈਣੇ ਆ। ਆ ਸਰਾਧ ਖਤਮ ਹੋਣੇ ਵਾਲੇ ਲਾ, ਪਰਸੋਂ ਨੂੰ ਅਸੀਂ ਚਲੀ ਜਾਣਾ ਅੱਕ ਲੈਣ ਵਾਸਤੇ।
ਯਾਰ ਮੈਂ।